ਸਾਡਾ ਸਹਾਰਾ ਬਣੋ, ਸਾਡਾ ਸਹਾਰਾ ਬਣੋ ਰੱਬ ਜੀ, ਸਾਡਾ ਸਹਾਰਾ ਬਣੋ, ਸਹਾਰਾ ਬਣੋ ਖਾਲਸਾ ਜੀ, ਸਹਾਰਾ ਬਣੋ।
ਆਹ ਕਿੱਡੀਆਂ ਸੋਹਣੀਆਂ ਟਾਈਲਾਂ ਲੱਗੀਆਂ ਜੀ, ਆਹ ਕਿੱਡੀ ਸੋਹਣੀ ਸਲੈਬ ਪਈ ਐ, ਕਿੱਡੀ ਸੋਹਣੀ, ਕਿੱਡਾ ਸੋਹਣਾ ਮਾਰਬਲ ਲੱਗਾ ਉਹਦੇ ਉੱਤੇ। ਤੇ ਅਸੀਂ ਵੀ ਆਹ ਟਾਈਲਾਂ ਜਿਹੜੀਆਂ ਨਾ, ਟਾਈਲਾਂ ਉੱਤੇ ਛੱਤ ਕਿੱਡੀ ਸੋਹਣੀ ਪਈ, ਸੀਲਿੰਗ ਕਿੱਡੀ ਸੋਹਣੀ ਹੋਈ ਆ, ਆਹ ਸੀਲਿੰਗ ਕਿੱਡੀ ਸੋਹਣੀ ਹੋਈ ਆ, ਟਾਈਲਾਂ ਕਿੱਡੀਆਂ ਸੋਹਣੀਆਂ ਲੱਗੀਆਂ, ਥੱਲੇ ਫਰਸ਼ ਕਿੱਡਾ ਸੋਹਣਾ ਪਿਆ ਵਾ। ਇਹ ਸਾਰਾ ਸਾਡੇ ਘਰ ਦੇ ਵਿੱਚ ਵੀ ਹੋਣਾ ਚਾਹੀਦਾ। ਆਹ ਰਿਮੋਟ ਨਾਲ ਖੁੱਲ੍ਹਦਾ ਗੇਟ ਜੇ। ਆਹ ਇੱਥੋਂ ਅੰਦਰਲੇ ਪਾਸੇ ਮੋਬਾਈਲ ਦੇ ਉੱਤੇ ਵਿੱਚ ਐਪ ਵਾ, ਐਪ ਦੇ ਉੱਤੇ ਬਟਨ ਨੱਪਦੇ ਆ ਤੇ ਆਹ ਗੇਟ ਜਿਹੜਾ ਵਾ ਐਂ ਖੁੱਲ੍ਹ ਕੇ ਇੱਧਰ ਨੂੰ ਹੋ ਜਾਂਦਾ, ਹੈ ਨਾ। ਇਹ ਤਾਂ ਤੁਹਾਨੂੰ ਮੈਂ ਵਿਖਾ ਰਿਹਾ ਵਾਂ ਕਿ ਸਾਨੂੰ ਸਾਰੇ ਜਣਿਆਂ ਨੂੰ ਸ਼ਰਮ ਆਵੇ, ਵਿੱਚੇ ਮੈਂ ਆਪਣੇ ਆਪ ਨੂੰ ਕਹਿ ਰਿਹਾ।
ਮੈਂ ਬਹੁਤ ਕਮਜ਼ੋਰ ਆਂ ਮਹਾਰਾਜ, ਬਹੁਤ ਕਮਜ਼ੋਰ ਆਂ। ਮੇਰੀ ਕਮਜ਼ੋਰੀ ਦਾ ਕੋਈ ਮਸਲਾ ਨਹੀਂ ਕਰ ਸਕਦਾ। ਬਾਕੀ ਮੈਂ ਬਿਮਾਰ ਰਹਿਨਾ, ਸਾਡਾ ਕੋਈ ਸਹਾਰਾ ਨਹੀਂ ਮਹਾਰਾਜ।
ਤੇ ਬਾਪੂ ਜੀ, ਕਰਦੇ ਕੀ ਜੇ, ਕੰਮ ਕੀ ਕਰਦੇ?
ਕੰਮ ਮੈਂ ਭਾਈ ਪਹਿਲਾਂ ਸਭ ਕੁਝ ਕਰਦਾ ਸੀ। ਹਾਂ। ਜਦੋਂ ਮੈਂ ਨਾ ਠੀਕ ਠਾਕ ਹਾਂ, ਰਸ਼ਕਾ ਵੀ ਵਾਹੁਣਾ ਹਾਂ, ਠੇਲਾ ਵੀ ਵਾਹੁਣਾ ਹਾਂ, ਜੱਟਾਂ ਦਾ ਦਿਹਾੜੀ ਧੱਪ ਵੀ ਕਰਦਾ ਹਾਂ। ਹੁਣ ਮੇਰੇ ਕੋਲ ਹੁੰਦਾ ਨਹੀਂ ਗਾ। ਹੁਣ ਮੈਨੂੰ ਬਿਮਾਰ ਨੂੰ ਬੜਾ ਚਿਰ ਹੋ ਗਿਆ।
ਤੁਸੀਂ ਰੋਂਦੇ ਕਿਉਂ ਜੇ? ਤੁਸੀਂ ਰੋਣਾ ਥੋੜ੍ਹੀ ਐ ਤੇ ਕੀ ਨਾ ਰੱਬ ਦਾ ਭਾਣਾ ਹੋਵੇ ਤੇ। ਪਿੰਡ ਵੱਲਾ, ਜਿਹਨੂੰ ਆਂਹਦੇ ਆ ਪਿੰਡ ਵੱਲਾ ਗੁਰੂ ਕਾ ਗੱਲਾ, ਤੇ ਉਸ ਗੁਰੂ ਦੇ ਗੱਲੇ ਦੇ ਘਰ ਦੇ ਵਿੱਚ ਆਹ ਹਾਲਾਤ। ਐਸ ਛੱਤ ਕਰਕੇ ਮੈਨੂੰ ਇੱਥੇ ਇਹਨਾਂ ਨੇ ਬੁਲਾਇਆ ਗਿਆ ਕਿ ਛੱਤ ਐਸ ਵੇਲੇ ਸਿਮਣ ਦੀ ਆ। ਵਿਖਾਉਣ ਦਾ ਤੁਹਾਨੂੰ ਮੈਂ ਯਤਨ ਕਰਦਾ ਕਿ ਇੱਥੇ ਐਸ ਵੇਲੇ ਆਹ ਪਾਣੀ ਸਿਮ ਸਿਮ ਕਰਨ ਡਿਆ ਵਾ, ਐਸ ਲਿਫਾਫੇ ਦੇ ਉੱਤੇ ਟਿਕਣ ਡਿਆ। ਕੱਲ੍ਹ ਨੂੰ ਅਖਬਾਰ ਦਾ ਨਿਊਜ਼ ਦਾ ਜਿਹੜਾ ਵਾ ਪਹਿਲਾ ਪੰਨਾ ਨਾ ਬਣੇ ਕਿ ਥੱਲੇ ਸਾਰਾ ਪਰਿਵਾਰ ਆ ਕੇ ਢਹਿ ਢੇਰੀ ਹੋ ਗਿਆ ਤੇ ਹਸਪਤਾਲਾਂ ਦੇ ਵਿੱਚ ਉਹਨਾਂ ਨੇ ਦਮ ਤੋੜ ਤੇ। ਅਸੀਂ ਅਕਸਰ ਸੁਣਦੇ ਆਂ ਕਿ ਜਦੋਂ ਉਹ ਜ਼ਿਆਦਾ ਮੀਂਹ ਆਏ ਤੇ ਜਦੋਂ ਜ਼ਿਆਦਾ ਚੋਣ ਡਿਆ ਪਏ ਨਾ ਜਦੋਂ, ਉਦੋਂ ਇਹਦੇ ਥੱਲੇ ਆ ਜਾਂਦੇ ਆਪਣਾ ਜਿਹੜਾ।
ਇਹ ਬਾਥਰੂਮ ਜੀ, ਤੇ ਜਦੋਂ ਮੀਂਹ ਆ ਗਿਆ, ਤੁਸੀਂ ਵੇਖ ਹੀ ਲੈਣਾ ਅੰਦਰ ਮੀਂਹ ਦਾ ਹਾਲਾਤ।
ਹਾਂ, ਹਾਂ। ਕਿਆ ਬਾਤ। ਅੱਛਾ, ਆਹ ਬਾਥਰੂਮ ਆ।
ਆਹ ਬਾਥਰੂਮ। ਕੋਈ ਆਣਾ
ਨਹੀਂ, ਨਹੀਂ। ਅੱਛਾ, ਖੁੱਲ੍ਹੇ ਜਿਹੇ ਆ।
ਇਹ ਬਾਥਰੂਮ ਜੀ। ਹਾਂ। ਆਹ ਜਦੋਂ ਮੀਂਹ ਆ ਜਾਂਦਾ ਨਾ ਜੀ, ਜਦੋਂ ਬਾਰਿਸ਼ ਆ ਜਾਂਦੀ ਆ, ਹੁਣ ਆਹ ਇੱਥੇ ਬਾਪੂ।
ਅੱਛਾ, ਇੱਥੇ ਆ ਜਾਂਦੇ ਆ।
ਹਾਂ, ਇੱਥੇ ਆ ਜਾਂਦਾ।
ਤੇ ਉਹ ਕਮਰਾ ਚੋਂਦਾ ਵਾ?
ਉਹੀ ਤੇ ਕਮਰਾ ਚੋਂਦਾ ਜਿਹੜਾ ਬਿਲਕੁਲ ਮਿੱਟੀ ਹੋਇਆ ਪਿਆ ਵਾ। ਇਹ ਉਹ ਕਮਰਾ ਵਾ ਜਿਹਦੇ ਵਿੱਚ ਤੁਸੀਂ ਅੰਦਰ ਜਾ ਕੇ ਵੇਖੋ ਕਿ ਪਾਣੀ ਸਿਮਦਾ ਥੱਲੇ। ਪਾਣੀ ਸਿਮਦਾ ਵਾ ਥੱਲੇ। ਔਰ ਤੁਹਾਨੂੰ ਪਤਾ ਹੀ ਕਿ ਪਾਣੀ ਸਿਮਣ ਦਾ ਪਤਾ ਲੱਗ ਹੀ ਜਾਂਦਾ ਕਮਰੇ ਦਾ ਹਾਲਾਤ, ਹੈ ਨਾ?
ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਇਹ ਦੇਖ ਹੀ ਲਓ ਕਮਰੇ ਦੇ ਹਾਲਾਤ, ਕਿ ਆਹ ਪਾਣੀ ਸਿਮਣ ਦੇ ਨਾਲ ਨਾ ਉਹ ਟਿੱਪ ਟਿੱਪ ਨਾਲ ਜਗ੍ਹਾ ਬਣ ਗਈ ਹੈ ਤੇ ਸਿਮਣ ਨਾਲ ਜਗ੍ਹਾ ਨਹੀਂ ਬਣ ਜਾਂਦੀ ਟਿੱਪ ਟਿੱਪ ਕਰਕੇ?
ਅੱਛਾ, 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 ਅੱਛਾ। ਹਾਂ, ਹਾਂ।
ਤੇ ਆਹ ਦੇਖੋ ਕਾਨੇ ਕਿੰਨੇ ਕਿੰਨੇ।
ਆਹ ਚੋ ਰਹੀਆ ਮੇਰੇ ਖਿਆਲ ਚ ਇੱਥੇ।
ਉਹ ਚੋਣਾ।
ਆਹ ਪਾਣੀ ਆਇਆ ਸਾਰਾ?
ਪਾਣੀ, ਪਾਣੀ ਜੀ, ਪਾਣੀ। ਬਸ ਇਹ ਹੈ ਕਿ
ਨਹੀਂ ਤੇ ਇਹਦੇ ਤੇ ਬਾਲੇ ਵੀ ਨਹੀਂ ਗੇ।
ਮੈਂ ਤੁਹਾਨੂੰ ਕੀ ਕਹਿਣਾ ਕਿ ਮਿੱਟੀ ਪਾ ਤੀ ਨਾ, ਮੁੰਡੇ ਕਹਿੰਦੇ ਮਿੱਟੀ ਪਾ ਦਿਓ, ਮੈਂ ਭਰਾ ਇਹ ਉਹ ਉਹ ਵੇਖੋ, ਉਹ ਵੇਖੋ ਟੁੱਟੇ ਪਏ।
ਨਾ, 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 ਨਾ।
ਆਹ ਇੱਥੋਂ ਤਿਆਰੀ ਹੈ ਡਿੱਗਣ ਦੀ।
ਹਾਂ, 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 ਹਾਂ।
ਤੇ ਇਹ ਬਜ਼ੁਰਗ ਦੀ ਕਮਾਈ ਵਾਲਾ ਸਾਧਨ।
ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਹਿ ਜਾਓ।
ਮੈਂ ਵੀ ਨਾ ਕੰਮ ਨਹੀਂ ਕਰਦਾ, ਬਿਮਾਰ ਰਹਿੰਦਾ ਮੈਂ।
ਕਿੰਨੀ ਉਮਰ ਤੁਹਾਡੀ?
ਮੇਰੀ ਉਮਰ ਥੋੜ੍ਹੀ ਹੈ ਜੇ, ਇੰਨੀ ਕੁ ਨਹੀਂ, 50, 60 ਸਾਲ ਹੋ ਗਈ, 50 ਸਾਲ।
ਤੇ ਰੋਣ ਕਿਉਂ ਡਏ ਜੇ?
ਰੋਣ ਡਿਆ, ਰੋਣ ਆਪੇ ਆਉਂਦਾ। ਪਰ ਕੋਈ ਸਾਧਨ ਨਹੀਂ, ਕੋਈ ਸਹਾਰਾ ਨਹੀਂ ਆ।
ਘਰ 'ਚ ਕੌਣ ਕੌਣ ਆ?
ਘਰ 'ਚ ਦੋਵੇਂ ਜੀ ਆ।
ਅੱਛਾ, ਇਹ ਤੁਹਾਡੇ ਕੀ ਨਾਂ, ਘਰ ਵਾਲੀ ਤੁਹਾਡੀ?
ਹਾਂਜੀ।
ਬਾਪੂ ਜੀ, ਰੋਣਾ ਥੋੜ੍ਹੀ ਆਪਾਂ।
ਆ ਗਏ ਨੇ ਵੀਰ, ਨਾਲ ਤੇਰੇ ਖੜ੍ਹੇ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੇ ਬਾਪੂ ਜੀ, ਕਰਦੇ ਕੀ ਜੇ, ਕੰਮ ਕੀ ਕਰਦੇ?
ਕੰਮ ਮੈਂ ਭਾਈ ਪਹਿਲਾਂ ਸਭ ਕੁਝ ਕਰਦਾ ਸੀ।
ਹਾਂ।
ਜਦੋਂ ਮੈਂ ਨਾ ਠੀਕ ਠਾਕ ਹਾਂ ਤੇ ਉਦੋਂ ਮੈਂ ਸਭ ਕੁਝ ਕਰਦਾ ਹਾਂ। ਰਸ਼ਕਾ ਵੀ ਵਾਹੁੰਦਾ ਹਾਂ, ਠੇਲਾ ਵੀ ਵਾਹੁੰਦਾ ਹਾਂ।
ਵਾਹਿਗੁਰੂ।
ਜੱਟਾਂ ਦਾ ਦਿਹਾੜੀ ਧੱਪ ਵੀ ਕਰਦਾ ਹਾਂ। ਸਾਰੇ ਕਾਰੋਬਾਰ ਮੈਂ ਕਰਦਾ ਹਾਂ।
ਹਾਂਜੀ।
ਜਿਹੜਾ ਹੀ ਲੱਭਦਾ ਸੀ ਉਹੀ ਮੈਂ ਕਰਦਾ ਹਾਂ। ਹੁਣ ਮੇਰੇ ਕੋਲ ਹੁੰਦਾ ਨਹੀਂ ਗਾ। ਉਹ ਮੈਨੂੰ ਬਿਮਾਰ ਨੂੰ ਬੜਾ ਚਿਰ ਹੋ ਗਿਆ। ਮੁੰਡੇ ਸੀ ਮੇਰੇ ਦੋ, ਉਹਨਾਂ ਤੋਂ ਪਹਿਲੋਂ ਬਿਮਾਰ ਹੋਇਆ, ਮੁੜ ਕੇ ਉਹ ਵੀ ਦੋ ਮਰ ਗਏ।
ਅੱਛਾ, ਇਹ ਮੁੰਡੇ ਦੋ, ਦੋਵੇਂ ਮਰ ਗਏ?
ਦੋਵੇਂ ਪੁੱਤਰ ਜੀ।
ਤੇ ਹੁਣ ਸਾਰੀ ਘਰ ਦੀ ਜ਼ਿੰਮੇਵਾਰੀ ਤੁਹਾਡੇ ਤੇ ਆ? ਤੇ ਬਾਪੂ ਜੀ, ਮੈਨੂੰ ਵੈਸੇ ਵੀਰੇ, ਮੈਂ ਇੱਥੇ ਬੈਠਾ ਵਾਂ ਨਾ, ਮੇਰੇ ਕੋਲ ਇੱਥੇ ਬੈਠਾ ਨਹੀਂ ਜਾਣ ਡਿਆ।
ਮੈਂ ਤੇ ਉਹੀ ਤੇ ਗੱਲ ਇੰਨੇ
ਮੇਰੇ ਕੋਲ ਇੱਥੇ ਖਲੋਤਾ ਨਹੀਂ ਜਾਣ ਡਿਆ ਇੱਥੇ।
ਬੱਚੇ ਵੀ ਨਿੱਕੇ ਨਿੱਕੇ ਪੂਰੇ ਹੋ ਗਏ ਬਾਪੂ।
ਬੱਚੇ ਵੀ ਨਿੱਕੇ ਨਿੱਕੇ।
ਆਏ ਹਾਏ ਹਾਏ ਹਾਏ।
ਤੇ ਬੱਚਾ ਇੰਨਾ ਸੋਹਣਾ ਗਾਉਂਦਾ ਸੀ ਨਾ ਭਾਜੀ।
ਆਹ ਵਾਲਾ ਨਾ?
ਇੱਧਰ ਲਾ, ਇੱਧਰ ਲਾ।
ਹਾਂ, ਹਾਂ, ਹਾਂ।
ਉਹ ਅੱਖਾਂ ਤੋਂ ਹੀ ਦੀਨ।
ਅੱਖਾਂ ਤੋਂ ਵੀ ਪਰ ਹੈ ਨਹੀਂ।
ਅੱਖਾਂ ਤੋਂ ਹੀ ਦੀਦੀਆਂ ਸੀ ਤੇ ਦੀਂਹਦਾ ਨਹੀਂ, ਪਰ ਗਾਉਂਦਾ ਸੀ। ਤੇ ਤੁਸੀਂ ਉਹਨੂੰ ਇੱਕ ਵਾਰੀ ਮਿਲ ਲਿਆ ਨਾ, ਤੇ ਤੁਸੀਂ 4 ਸਾਲ ਬਾਅਦ ਆ ਕੇ ਉਹਨੂੰ ਮਿਲ ਲਓ, ਤੁਹਾਨੂੰ ਦੱਸ ਦੇਣਗੇ ਤੁਸੀਂ ਕੌਣ ਬੋਲਦੇ ਹੋ।
ਹਾਂ। ਰਾਹ 'ਚ ਜਾਂਦੇ ਸਤਿ ਸ੍ਰੀ
ਬਾਪੂ ਜੀ, ਕੀ ਗੱਲ ਹੋ ਗਈ ਬੱਚਿਆਂ ਨੂੰ, ਕੀ ਗੱਲ?
ਵੇਖੋ, ਏਦਾਂ ਹੀ ਰੱਬ ਦੀ ਮੌਜ ਹੋਈ, ਪਤਾ ਨਹੀਂ ਕੀ ਗੱਲਬਾਤ ਬਣੀ ਆ। ਇੱਕ ਪਹਿਲੋਂ ਮਰ ਗਿਆ, ਇੱਕ ਫੇਰ 2-3 ਮਹੀਨੇ ਬਾਅਦ ਮਰ ਗਿਆ।
ਦੋਨਾਂ ਪੁੱਤਾਂ ਦੀ ਜਵਾਨ ਦੀ ਆਸ ਸੀ, ਪਰ ਜਵਾਨ ਤੋਂ ਪਹਿਲਾਂ ਰੱਬ ਨੇ ਲੈ ਗਏ।
ਜਵਾਨ ਹੀ ਪੂਰੇ।
ਉਹ ਮੋਮ ਲੱਗੇ ਟਿਪ ਟਿਪ ਹੋ ਗਈ।
ਉੱਥੇ ਹੋ ਰਹੀ। ਉਹ ਵੇ। ਉਹ ਲਿਫਾਫੇ ਦੇ ਲਿਫਾਫੇ।
ਉਹ ਲਿਫਾਫੇ ਚ ਖੂੰਜੇ ਲੱਗੇ।
ਵਾਹਿਗੁਰੂ।
ਵਾਹਿਗੁਰੂ, ਉਹ ਹੋ ਰਿਹਾ।
ਧੰਨ ਗੁਰੂ ਅਰਜਨ ਦੇਵ।
ਕੋਈ ਪਤਾ ਨਹੀਂ ਕਦੋਂ ਠਾਹ ਆ ਜਾਵੇ, ਕੋਈ ਪਤਾ ਨਹੀਂ।
ਤੇ ਬਾਪੂ ਜੀ, ਰਾਤ ਨੂੰ ਫਿਰ ਇੱਥੇ ਅੰਦਰ ਹੀ ਪੈਂਦੇ ਹੋ?
ਹਾਂਜੀ, ਹੋਰ ਕਿੱਥੇ ਪੈਣਾ? ਉਹ ਆ ਮਾੜੀ ਜਿਹੀ ਝੁੱਗੀ ਬਣਾਈ ਮੈਂ, ਉਹ ਨਿਆਣੇ ਇੱਥੇ ਹੋ ਜਾਂਦੇ।
ਮਾਤਾ ਕਿੱਥੇ ਮਾਤਾ?
ਉਹ ਕੰਮ ਤੇ ਗਈ, ਉਹ ਕਾਰਖਾਨੇ ਲੱਗੀ ਭਾਈ ਆ।
ਹੈਂ? ਉਹ ਵਿਚਾਰੀ ਕੰਮ ਕਰਦੀ ਏ।
ਕਾਰਖਾਨੇ ਲੱਗੀ ਆ।
ਘਰਾਂ 'ਚ?
ਨਹੀਂ, ਨਹੀਂ, ਕਾਰਖਾਨੇ।
ਕਾਰਖਾਨੇ। ਕਿੰਨੇ ਕਿੰਨੇ ਪੈਸੇ ਲਿਆਉਂਦੇ ਓ?
ਉਹ ਲਿਆਉਂਦੀ ਕੀ ਹੈਗੀ, ਕੁਛ ਦਿਹਾੜੀਆਂ ਟੁੱਟ ਗਈਆਂ, 5-6 ਹਜ਼ਾਰ ਰੁਪਈਆ ਸਾਰਾ ਹੀ।
ਅੱਛਾ, 5-6 ਹਜ਼ਾਰ ਰੁਪਏ ਮਹੀਨੇ ਦਾ ਦਿੰਦੇ ਆ?
ਮਹੀਨੇ ਦਾ।
ਅੱਛਾ, ਦਿਹਾੜੀ ਟੁੱਟ ਜੇ ਤੇ ਦਿਹਾੜੀ ਕੱਟ ਲੈਂਦੇ ਆ?
ਦਿਹਾੜੀਆਂ ਜਿਹੜੀ ਟੁੱਟ ਗਈਆਂ, ਉਹ ਕੱਟ ਲੈਣੀ।
ਤੇ ਸਵੇਰੇ ਕਿੰਨੇ ਵਜੇ ਜਾਂਦੇ ਤੇ ਕਿੰਨੇ ਵਜੇ ਆਉਂਦੇ?
ਸਵੇਰੇ ਜਾਣਾ ਵਾ 8:30।
8:30 ਵਜੇ।
ਆਹ, ਤੇ ਹੁਣ 7 ਵੱਜ ਜਾਣੇ ਜਦੋਂ ਆਉਣਾ।
ਤੇ ਬਾਪੂ ਜੀ, ਫਿਰ ਸਵੇਰੇ ਫਿਰ ਪ੍ਰਸ਼ਾਦਾ ਪਾਣੀ ਮਾਤਾ ਬਣਾ ਕੇ ਜਾਂਦੇ?
ਹਾਂਜੀ।
ਤੇ ਰਾਤ ਨੂੰ ਫੇਰ ਆ ਕੇ ਬਣਾਉਂਦੇ ਆ?
ਹਾਂਜੀ।
8:30 ਵਜੇ ਉੱਥੇ ਪਹੁੰਚਦੇ ਆ?
ਜੀ।
ਤੇ 7 ਵਜੇ ਸ਼ਾਮ ਨੂੰ ਘਰੇ ਪਹੁੰਚਦੇ ਆ?
ਜੀ।
11 ਘੰਟੇ ਜਿਹੜੇ ਆ, 10.5, 11 ਘੰਟੇ ਜਿਹੜੇ ਆ, ਉਹ ਘਰੋਂ ਬਾਹਰ ਰਹਿੰਦੇ ਆ।
ਜੀ।
ਤੇ ਪਿੱਛੋਂ ਬਾਪੂ ਜੀ ਫਿਰ ਪ੍ਰਸ਼ਾਦਾ ਪਾਣੀ ਜੇ ਲੋੜ ਪਵੇ ਤੇ ਫਿਰ?
ਲੋੜ ਪਵੇ ਤੇ ਫਿਰ ਬਣਾ ਕੇ ਰੱਖ ਜਾਂਦੀ ਆ।
ਅੱਛਾ, ਦੁਪਹਿਰ ਦਾ ਖਾਣਾ।
ਹਾਂ।
ਤੇ ਬਾਪੂ ਜੀ, ਰੋਂਦੇ ਕਿਉਂ ਜੇ ਤੁਸੀਂ? ਰੋਣਾ ਥੋੜ੍ਹੀ ਐ ਤੇ ਕੀ ਨਾ ਰੱਬ ਦਾ ਭਾਣਾ ਹੋਵੇ ਤੇ।
ਮੈਂ ਪੱਲੇਦਾਰੀ ਵੀ ਕਰਦਾ ਰਿਹਾ, ਸਾਰੇ ਕੰਮ ਕਰਦਾ ਰਿਹਾ। ਮੈਂ ਉਹ ਵੀ 95 ਕਿੱਲੋ ਦੀ ਕੁਇੰਟਲ ਦੀ ਭਰਤੀ ਕੀਤੀ ਚੁੱਕੀ ਹੈਗੀ। ਤੇ ਹੁਣ ਮੇਰਾ ਇਸ ਟਾਈਮ ਤੇ ਮੈਂ ਕੁਛ ਵੀ ਨਹੀਂ ਗਾ।
ਹੁਣ ਕਿੰਨੀ ਉਮਰ ਹੋ ਗਈ ਬਾਪੂ ਜੀ?
ਤੇ ਮੇਰੀ ਉਮਰ ਹੋਣੀ ਐ ਕੋਈ 50-60 ਦੇ ਲਾਗੇ ਹੋਊਗੀ, ਬੜੀ ਗੱਲ।
ਤੁਹਾਡਾ ਨਾਮ ਕੀ?
ਮੇਰਾ ਨਾਮ ਹਰਪਾਲ ਆ।
ਹਰਪਾਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਿੰਡ ਵੱਲਾ, ਜਿਹਨੂੰ ਆਂਹਦੇ ਆ ਪਿੰਡ ਵੱਲਾ ਗੁਰੂ ਕਾ ਗੱਲਾ, ਤੇ ਉਸ ਗੁਰੂ ਦੇ ਗੱਲੇ ਦੇ ਘਰ ਦੇ ਵਿੱਚ ਆਹ ਹਾਲਾਤ, ਮਤਲਬ ਕਿ ਮੇਰੇ ਚਿਹਰੇ ਤੋਂ ਤੁਹਾਨੂੰ ਅੰਦਾਜ਼ਾ ਲੱਗ ਰਿਹਾ ਹੋਏਗਾ ਕਿ ਮੇਰਾ ਇੱਥੇ ਬੈਠਣ ਨੂੰ ਜੀਅ ਨਹੀਂ ਕਰਨ ਡਿਆ। ਇੰਨੀ ਜ਼ਿਆਦਾ ਇੱਕ ਗਰਮੀ ਆ, ਇੱਕ ਇੱਥੋਂ ਤੱਕ ਮੇਰਾ ਰੋਣਾ ਵਾ ਮੇਰਾ ਕਿ ਬਾਪੂ ਜੀ ਦਾ ਜਿਹੜੇ ਤਰੀਕੇ ਨਾਲ ਬਜ਼ੁਰਗ ਰੋਵੇ, ਬੱਚਾ ਰੋਵੇ, ਬੱਚੇ ਨੂੰ ਸੱਟ ਲੱਗੇ, ਬਜ਼ੁਰਗ ਨੂੰ ਤਕਲੀਫ ਹੋਵੇ, ਇੱਥੋਂ ਤੱਕ ਰੋਣਾ ਮੇਰਾ ਨਹੀਂ, ਤੁਹਾਡਾ ਸਾਰਿਆਂ ਦਾ ਰੋਣਾ ਹੁੰਦਾ। ਤੇ ਅੱਜ ਪਿੰਡ ਵੱਲੇ ਦੇ ਵਿੱਚ ਮੈਂ ਆਇਆ ਵਾਂ ਇਸ ਬਜ਼ੁਰਗਾਂ ਦੀ ਹਾਲਤ ਵੇਖਣ ਦੇ ਲਈ, ਤੁਹਾਨੂੰ ਵਿਖਾਉਣ ਦੇ ਲਈ, ਤੁਹਾਨੂੰ ਸਾਰਿਆਂ ਨੂੰ ਰੂਬਰੂ ਕਰਾਉਣ ਦੇ ਲਈ ਕਿ ਬੱਚਿਆਂ ਦਾ ਹਾਲ, ਇਸ ਬਜ਼ੁਰਗ ਦਾ ਹਾਲ ਕੀ ਹੈ। ਘਰ ਦੇ ਵਿੱਚ ਦੋਵੇਂ ਜੀਅ ਰਹਿੰਦੇ ਆ, ਨਾਲ ਦੋਹਤਾ ਦੋਹਤੀ ਰਹਿੰਦੇ ਆ। ਦੋ ਦੋਹਤੇ ਆ?
ਹਾਂਜੀ।
ਦੋ ਦੋਹਤੇ ਰਹਿੰਦੇ ਆ ਨਾਲ। ਪੁੱਤ ਮਰ ਗਏ ਦੋਵੇਂ, ਜਿਹੜੇ ਘਰ ਕਮਾਉਣ ਵਾਲੇ ਸੀ ਉਹ ਮਰ ਗਏ। ਤੇ ਦੋਵੇਂ ਜੀਆਂ ਦਾ ਹਾਲ ਕੀ ਆ? ਮਾਤਾ ਸਵੇਰੇ 8:30 ਵਜੇ ਕਾਰਖਾਨੇ ਜਾਂਦੀ ਹੈ ਤੇ ਸ਼ਾਮ ਨੂੰ 7 ਵਜੇ ਵਾਪਸ ਮੁੜਦੀ ਹੈ। ਸਾਰਾ ਦਿਨ ਕਾਰਖਾਨੇ ਦੇ ਵਿੱਚ ਰਹਿ ਕੇ 5.5, 6 ਹਜ਼ਾਰ ਰੁਪਈਆ ਜਿਹੜਾ ਵਾ ਉਹ ਮਹੀਨੇ ਦਾ ਮਿਲਦਾ। ਉਹਦੇ ਵਿੱਚੋਂ ਬਜ਼ੁਰਗਾਂ ਦੇ ਕਹਿਣ ਮੁਤਾਬਿਕ ਕਿ ਜਦੋਂ ਦੋ, ਚਾਰ, ਪੰਜ ਦਿਹਾੜੀਆਂ ਟੁੱਟ ਜਾਂਦੀਆਂ ਨਾ ਜਦੋਂ, ਉਦੋਂ ਜਿਹੜਾ ਵਾ ਉਹ ਕੱਟ ਲੈਂਦੇ ਪੈਸੇ।
ਮੈਨੂੰ ਨਹੀਂ ਪਤਾ ਕਿ ਇਹ ਕਿਹੜੇ ਹਾਲਾਤਾਂ ਦੇ ਵਿੱਚ ਆਪਣਾ ਜ਼ਿੰਦਗੀ ਬਤੀਤ ਕਰਨ ਦੇ। ਛੱਤ ਦੇ ਹਾਲ ਵੇਖੋ, ਮੈਨੂੰ ਇਸ ਛੱਤ ਕਰਕੇ ਬੁਲਾਇਆ ਗਿਆ ਇੱਥੇ। ਇਸ ਛੱਤ ਕਰਕੇ ਮੈਨੂੰ ਇੱਥੇ ਇਹਨਾਂ ਨੇ ਬੁਲਾਇਆ ਗਿਆ ਕਿ ਛੱਤ ਇਸ ਵੇਲੇ ਸਿਮਣ ਦੀ ਆ। ਇਸ ਵੇਲੇ ਤੁਸੀਂ ਬੜੇ ਧਿਆਨ ਨਾਲ ਵੇਖੋਗੇ ਨਾ ਇਹਦੇ, ਬਹੁਤ ਧਿਆਨ, ਮੈਂ ਤੁਹਾਨੂੰ ਵਿਖਾਉਣ ਦਾ ਮੈਂ ਯਤਨ ਕਰਦਾ ਤੁਹਾਨੂੰ। ਹੈਂ, ਵਿਖਾਉਣ ਦਾ ਤੁਹਾਨੂੰ ਮੈਂ ਯਤਨ ਕਰਦਾ ਕਿ ਇੱਥੇ ਇਸ ਵੇਲੇ ਆਹ ਪਾਣੀ ਸਿਮ ਸਿਮ ਕਰਨ ਡਿਆ ਵਾ, ਐਸ ਲਿਫਾਫੇ ਦੇ ਉੱਤੇ ਡਿੱਗਣ ਡਿਆ ਵਾ। ਆਹ ਵੇਖੋ ਤੁਸੀਂ। ਤੇ ਇਹ ਕਿਸੇ ਵੇਲੇ ਵੀ ਜਿਹੜੀ ਆ, ਇਹ ਬਾਪੂ ਜੀ ਹੋਣਾਂ ਦੇ ਉੱਤੇ ਆ ਜਾਣੀ ਜੇ, ਤੇ ਕੱਲ੍ਹ ਨੂੰ ਅਖਬਾਰ ਦਾ ਕਾਰਨ ਨਾ ਬਣੇ। ਕੱਲ੍ਹ ਨੂੰ ਅਖਬਾਰ ਦਾ ਨਿਊਜ਼ ਦਾ ਜਿਹੜਾ ਵਾ ਪਹਿਲਾ ਪੰਨਾ ਨਾ ਬਣੇ ਕਿ ਥੱਲੇ ਸਾਰਾ ਪਰਿਵਾਰ ਆ ਕੇ ਢਹਿ ਢੇਰੀ ਹੋ ਗਿਆ ਤੇ ਹਸਪਤਾਲਾਂ ਦੇ ਵਿੱਚ ਉਹਨਾਂ ਨੇ ਦਮ ਤੋੜ ਤੇ। ਅਸੀਂ ਅਕਸਰ ਸੁਣਦੇ ਆਂ। ਕਿਉਂ ਜੀ, ਸੁਣਦੇ ਆਂ ਕਿ ਨਹੀਂ ਆਪਾਂ? ਇਹ ਤੁਸੀਂ ਸਾਰੇ ਜਾਣੇ ਬਚਾ ਸਕਦੇ ਜੇ ਕਿ ਨਹੀਂ ਬਚਾ ਸਕਦੇ? ਮੈਂ ਆਪਣੇ ਵੱਲੋਂ ਪਹਿਲ ਕਦਮੀ ਕਰ ਚੱਲਿਆ। ਮੈਂ ਹਰ ਵਾਰੀ ਹਰ ਵੀਡੀਓ ਦੇ ਵਿੱਚ ਮੈਂ ਪਹਿਲ ਕਦਮੀ ਕਰਦਾ ਕਿ ਆਂਹਦੇ ਆ ਆਪਣੇ ਆਪ ਗਵਾ ਕੇ ਫਿਰ ਕੁਛ ਪਾਇਆ ਜਾਂਦਾ। ਅੱਜ ਮੈਂ ਪਹਿਲ ਕਦਮੀ ਕਰ ਚੱਲਿਆ ਬਜ਼ੁਰਗੋ, ਮੇਰੇ ਕੋਲ ਥੋੜ੍ਹਾ ਬਹੁਤਾ ਜਿੰਨਾ ਸਰਦਾ ਨਾ, ਮੇਰੀ ਜੇਬ ਜਿੰਨੀ ਅਲਾਉ ਕਰਦੀ ਐ। ਆਹ 2000 ਰੁਪਈਆ ਮੇਰੇ ਵੱਲੋਂ, ਤੁਸੀਂ ਇੱਕ ਸੇਵਾ ਤੁਸੀਂ ਪਾ ਲਿਓ ਮੇਰੀ। ਪਰ ਇਹ ਆ ਕਿ ਮੈਨੂੰ ਤੁਹਾਡੀ ਹਾਲਤ ਵੇਖ ਕੇ ਮੈਨੂੰ ਆਪਣਾ ਬਹੁਤ ਜ਼ਿਆਦਾ ਦੁੱਖ ਹੋਣ ਡਿਆ। ਤੁਸੀਂ ਰੋਣਾ ਨਹੀਂ ਬਾਪੂ ਜੀ, ਰੋਣਾ ਨਹੀਂ। ਪਿੰਡ ਸਾਥ ਦਿੰਦਾ?
ਕੋਈ ਸਾਥ ਨਹੀਂ ਦਿੰਦਾ।
ਕੋਈ ਸਾਥ ਨਹੀਂ ਦਿੰਦਾ। ਪਿੰਡ ਦਾ ਸਰਪੰਚ ਸਾਥ ਦਿੰਦਾ?
ਨਹੀਂ, ਨਹੀਂ, ਕੋਈ ਨਹੀਂ ਸਾਥ ਦਿੰਦਾ।
ਕੌਂਸਲਰ ਸਾਥ ਦਿੰਦਾ?
ਜੇ ਸਾਥ ਦਿੰਦਾ ਹੁੰਦਾ ਤੇ ਇਹ ਕਿਤੇ ਏਦਾਂ ਦਾ ਕਿਉਂ ਹੁੰਦਾ?
ਤੇ ਬਾਪੂ ਜੀ, ਜਿਹੜੇ ਆ ਬੜੇ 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 ਐਸੇ ਐਸੇ ਹੁੰਦੇ ਆ ਲੋਕ ਜਿਹੜੇ ਆਂਹਦੇ ਆ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਸਾਰੇ ਜਿਹੜੇ ਕੋਠੇ ਆ ਪੱਕੇ ਕਰਾ ਤੇ, ਤੇ ਤੁਹਾਡੇ ਵੱਲ ਨਿਗਾਹ ਨਹੀਂ ਕਿਸੇ ਨੇ ਮਾਰੀ?
ਨਹੀਂ, ਸਾਡੇ ਵੱਲ ਨਿਗਾਹ ਕਿਸੇ ਨੇ ਮਾਰੀ।
ਨਹੀਂ, ਤੁਸੀਂ ਅਪਰੋਚ, ਤੁਸੀਂ ਜਾ ਕੇ ਪੁੱਛਿਆ ਕਿਸੇ ਨੂੰ ਕਿ ਆਪਾਂ ਮੇਰਾ ਕੋਠਾ ਵੇਖੋ ਆ ਕੇ?
ਕਈਆਂ ਨੂੰ ਆਖਿਆ, ਵੀਡੀਓ ਲਾਹ ਲਾਹ ਕੇ ਲੈ ਗਏ ਆ। ਹਾਂ। ਕਈਆਂ ਨੂੰ ਆਖਿਆ, ਪਰ ਨਹੀਂ, ਮੁੜ ਕੇ ਵਾਪਸ ਕੋਈ ਨਹੀਂ ਮੁੜਦਾ।
ਵਾਪਸ ਕੋਈ ਨਹੀਂ ਮੁੜਦਾ। ਸੰਗਤ ਜੀ, ਇਹ ਨਾ ਹੋਵੇ ਕਿ ਅਸੀਂ ਵਾਪਸ ਨਾ ਮੁੜੀਏ ਕਿਤੇ। ਤੁਹਾਡੇ ਕਰਕੇ ਮੈਂ ਜੀ, ਤੁਹਾਡੇ ਕਰਕੇ ਸਾਰਾ ਕੁਛ ਜੇ, ਕਿ ਤੁਸੀਂ ਜੇ ਕਰ ਸਕੋ ਨਾ, ਆਂਹਦੇ ਆ ਐਸ ਧਰਤੀ ਨੂੰ ਤੁਸੀਂ ਮਹਿਲ ਬਣਾ ਸਕਦੇ ਜੀ। ਤੁਸੀਂ ਨਾ ਕਰ ਸਕੇ ਤੇ ਐਸ ਧਰਤੀ ਨੂੰ ਇਹ ਇਸ ਤੋਂ ਵੀ ਬਦਤਰ ਹੋ ਸਕਦੀ ਹੈ। ਤੇ ਇੱਕੋ ਇੱਕ ਕੰਮ ਜੇ ਤੁਹਾਡਾ, ਇੱਕੋ ਇੱਕ ਕੰਮ, ਤੁਸੀਂ ਇਸ ਰੀਲ ਨੂੰ, ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ। ਮੇਰਾ ਮਕਸਦ ਇੱਥੇ ਆਉਣਾ ਵਾ ਬਸ ਤੁਹਾਨੂੰ ਤੁਹਾਡੇ ਤੱਕ ਪਹੁੰਚਾਉਣਾ ਬਸ। ਪਹਿਲ ਕਦਮੀ ਅਸੀਂ ਕਰਤੀ ਆ, ਬਾਕੀ ਤੁਹਾਡੀ। ਮੈਂ ਇਹਦੇ ਵਿੱਚ ਜ਼ਿਆਦਾ ਨਹੀਂ ਬੋਲੂੰਗਾ ਇਹਦੇ ਵਿੱਚ, ਕਿਉਂਕਿ ਬਜ਼ੁਰਗਾਂ ਦੇ ਹਾਲਾਤ ਤੁਸੀਂ ਵੇਖ ਲਏ ਆ। ਮੈਂ ਥੋੜ੍ਹਾ ਜਿਹਾ ਤੁਹਾਨੂੰ ਮੈਂ ਇਹਨਾਂ ਦੀ ਰਸੋਈ ਦੇ ਦਰਸ਼ਨ ਕਰਾਉਣਾ ਤੁਹਾਨੂੰ। ਰਸੋਈ ਦੇ ਤੁਹਾਨੂੰ ਮੈਂ ਰਸੋਈ ਦੀਆਂ ਜਿਹੜੀਆਂ ਟਾਈਲਾਂ ਲੱਗੀਆਂ ਨਾ ਰਸੋਈ ਦੇ ਵਿੱਚ, ਇੱਕ ਮਿੰਟ ਬਾਹਰ ਹੋ ਜੀ, ਇੱਕ ਮਿੰਟ ਮੇਰੀ ਭੈਣ। ਤੁਹਾਨੂੰ ਮੈਂ ਰਸੋਈ ਦੇ ਜਿਹੜੇ ਨਾ ਦਰਸ਼ਨ, ਮੈਂ ਤੁਹਾਨੂੰ ਸੈਲਫ ਪਈ ਵਿਖਾਉਣਾ ਤੁਹਾਨੂੰ। ਇੱਕ ਮਿੰਟ, ਮੈਂ ਤੁਹਾਨੂੰ ਸੈਲਫ ਪਈ ਵਿਖਾਉਣਾ ਤੁਹਾਨੂੰ, ਮੈਂ ਤੁਹਾਨੂੰ ਉੱਥੇ ਟਾਈਲਾਂ ਲੱਗੀਆਂ ਵਿਖਾਉਣਾ ਤੁਹਾਨੂੰ, ਮੈਂ ਉੱਥੇ ਤੁਹਾਨੂੰ ਜਿਹੜਾ ਮਾਰਬਲ ਲੱਗਾ ਨਾ ਜਿਹੜਾ, ਉਹ ਤੁਹਾਨੂੰ ਵਿਖਾਉਣ ਲੱਗਾ, ਗੈਸ ਚੁੱਲ੍ਹਾ ਵਿਖਾਉਣ ਲੱਗਾ ਤੁਹਾਨੂੰ। ਆਹ ਜੀ, ਆਹ ਕਿੱਡੀਆਂ ਸੋਹਣੀਆਂ ਟਾਈਲਾਂ ਲੱਗੀਆਂ ਜੀ, ਆਹ ਕਿੱਡੀ ਸੋਹਣੀ ਸਲੈਬ ਪਈ ਐ, ਕਿੱਡੀ ਸੋਹਣੀ, ਕਿੱਡਾ ਸੋਹਣਾ ਮਾਰਬਲ ਲੱਗਾ ਉਹਦੇ ਉੱਤੇ, ਤੇ ਕਿੱਡਾ ਸੋਹਣਾ ਜਿਹੜਾ ਵਾ ਗੈਸ, ਕੀ ਨਾਂ ਦਾ, ਜਿਹੜਾ ਬਰਨਰਾਂ ਵਾਲਾ ਗੈਸ, ਜਿਹੜਾ ਆਂਹਦੇ ਨਾ ਬਰਨਰ ਵਾਲਾ ਗੈਸ, ਉਹ ਲੱਗਾ ਜੀ ਉਹ। ਮੇਰੇ ਹਿਸਾਬ ਨਾਲ ਸਾਨੂੰ ਸਾਰਿਆਂ ਨੂੰ, ਵੇਖਣ ਵਾਲਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਕਿ ਸਾਰੇ ਜਣੇ ਜਿਹੜੇ ਆ ਇਸ ਚੀਜ਼ ਨੂੰ ਸਾਹਮਣੇ ਰੱਖ ਲੈਣ। ਇਸ ਚੀਜ਼, ਇੱਕ ਹੋਰ ਮੈਂ ਕਮਰਾ ਇਹਨਾਂ ਦਾ ਵਿਖਾ ਦਾਂ ਤੁਹਾਨੂੰ ਸਾਹਮਣੇ। ਆਹ ਕਮਰਾ ਵੇਖੋ ਤੁਸੀਂ ਯਾਰ, ਆਹ ਕਮਰਾ ਵੇਖੋ ਤੁਸੀਂ। ਆਹ ਕਮਰਾ ਆਂਹਦੇ ਆ ਕਿ ਆਹ ਕਿਸ ਕਰਕੇ ਉੱਤੇ ਤਰਪਾਲ ਪਾਈ ਐ, ਥੱਲੇ ਸਾਰਾ ਕੁਛ, ਵਾਂਸ ਖੜ੍ਹੇ ਕੀਤੇ ਆ, ਵਾਂਸ ਲੰਮੇ ਪਾਏ ਤੇ ਉਹਦੇ ਉੱਤੇ ਤਰਪਾਲ ਪਾਈ ਐ ਕਿ ਜਦੋਂ ਉਹ ਜ਼ਿਆਦਾ ਮੀਂਹ ਆਏ ਤੇ ਜਦੋਂ ਜ਼ਿਆਦਾ ਚੋਣ ਡਿਆ ਪਏ ਨਾ ਜਦੋਂ, ਉਦੋਂ ਇਹਦੇ ਥੱਲੇ ਆ ਜਾਂਦੇ ਆ। ਆਪਣਾ ਜਿਹੜਾ ਵਾ ਆਂਹਦੇ ਆ ਨਾ ਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਝੁੱਗੀਆਂ ਝੌਂਪੜੀਆਂ ਜਦੋਂ ਚੋਣ ਡਿਆ ਪੈਂਦੀਆਂ, ਉਹ ਰੁੱਖ ਥੱਲੇ ਬਹਿ ਕੇ ਰਾਤ ਕੱਟ ਦਿੰਦੇ। ਇਸ ਤਰ੍ਹਾਂ ਹੁੰਦਾ ਸੀ ਨਾ ਭਾਈ ਸਾਹਿਬ? ਸਹੀ ਗੱਲ। ਹੈ ਨਾ, ਰੁੱਖ ਥੱਲੇ ਬਹਿ ਕੇ ਤਾਂ ਕਰਕੇ ਕੱਟ ਦਿੰਦੇ ਸੀ ਕਿਉਂਕਿ ਝੁੱਗੀ ਜਿਹੜੀ ਸੀ ਉਹ ਪਾਣੀ ਨਹੀਂ ਸਹਾਰ ਸਕਦੀ ਸੀ, ਪਾਣੀ ਉਹਦੇ ਵਿੱਚੋਂ ਚੋ ਪੈਂਦਾ ਸੀ। ਅੱਜ ਉਹ ਝੁੱਗੀ ਸਾਹਮਣੇ, ਇਹ ਇੱਕ ਹਿਸਾਬ ਦਾ ਰੁੱਖ ਤੁਸੀਂ ਲਾ ਲਓ ਕਿ ਰੁੱਖ ਥੱਲੇ ਬਹਿ ਕੇ ਕੀ ਨਾਂ ਦਾ ਰਾਤ ਸਾਰਾ ਟੱਬਰ ਜਿਹੜਾ ਵਾ ਉਹ ਰਾਤ ਕੱਟਦਾ, ਜੇ ਸਾਰੀ ਰਾਤ ਮੀਂਹ ਚੱਲਦਾ ਰਵੇ। ਉੱਥੇ ਬਿਸਤਰੇ ਪਏ, ਉੱਥੇ ਸਾਰਾ ਕੁਛ ਪਿਆ ਵਾ, ਉੱਥੇ ਉਹ ਸਾਰੇ ਕੀ ਨਾਂ ਦਾ ਪਾਣੀ ਨਾਲ ਗਿੱਲੇ ਹੋ ਜਾਂਦੇ ਆ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਪਿੰਡ ਵਾਸੀ ਲਾਗੇ ਖਲੋਤੇ ਆ, ਅਸੀਂ ਇਹਨਾਂ ਕੋਲ ਪੁੱਛ ਲੈਂਦੇ ਥੋੜ੍ਹਾ ਜਿਹਾ। ਹਾਂਜੀ, ਇਹ ਕਿਹੜੇ ਵੀਰੇ? ਹੈ ਨਾ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਇਹਦਾ?
ਸਾਨੂੰ ਆਹ ਵੀਰ ਜੀ ਹੋਣਾਂ ਨੇ ਇਤਲਾਹ ਕੀਤੀ ਸੀਗੀ। ਅੰਗਰੇਜ਼ ਵੀਰ ਆ ਆਪਣਾ, ਇਹ ਵੱਡਾ ਭਰਾ ਆ, ਬਹੁਤ ਵਧੀਆ ਇਨਸਾਨ ਆ ਜੀ। ਹਾਂਜੀ। ਤੇ ਇਹਨਾਂ ਨੂੰ ਜਦੋਂ ਸਾਡੇ ਬਾਰੇ ਪਤਾ ਲੱਗਾ ਵੀ ਤੁਹਾਡੇ ਵਰਗੀਆਂ ਰੱਬੀ ਰੂਹਾਂ ਨਾਲ ਸਾਡਾ ਮੇਲ ਹੋ ਜਾਂਦਾ ਜੀ। ਹਾਂਜੀ। ਆਹ ਬਾਬਾ ਜੀ ਹੋਣਾਂ ਨਾਲ ਸਾਡਾ ਮੇਲ ਹੋ ਜਾਂਦਾ, ਕੰਵਲ ਜੀ ਹੋਣਾਂ ਨਾਲ। ਇਹਨਾਂ ਨੂੰ ਪਤਾ ਲੱਗਾ ਵੀ ਮੈਂ ਹੋਰ ਤੇ ਕਿਸੇ ਨੂੰ ਕਹਿ ਨਹੀਂ ਸਕਦਾ, ਵੀ ਇਹ ਮੇਰੀ ਪੂਰਨੀ ਪਾ ਸਕਦੇ ਆ। ਹਾਂਜੀ। ਕਿਉਂਕਿ ਵੀਰ ਮਤਲਬ ਕੋਈ ਵੀ ਪ੍ਰੋਬਲਮ ਹੋਏ ਸਾਨੂੰ ਦੱਸਦਾ ਪਿੰਡ ਦੇ ਵਿੱਚ। ਹਾਂਜੀ। ਤੇ ਇਹਨਾਂ ਨੇ ਸਾਡੇ ਤੱਕ ਇਤਲਾਹ ਕੀਤਾ ਜੀ। ਹਾਂਜੀ। ਤੇ ਅਸੀਂ ਮਹਾਰਾਜ ਤੁਹਾਡੀ ਸੇਵਾ ਲਾਈ ਜੇ, ਤੁਸੀਂ ਜਿਹਦੀ ਲਾਉਣੀ ਲਾ ਦਿਓ। ਹਾਂਜੀ। ਪਰ ਇਹ ਬਾਬੇ ਦੇ ਹਾਲ ਵੇਖ ਲਓ, ਮਤਲਬ ਆਪ ਖੁਦ ਤੁਸੀਂ ਆਹ ਗੱਲਾਂ ਕਰਨ ਡਏ, ਮੈਂ ਰੋਣ ਡਿਆ ਹਾਂ। ਹਾਂਜੀ। ਮਤਲਬ ਜੇ ਮੈਂ ਚੰਗੇ ਘਰ 'ਚ ਰਹਿ ਸਕਦਾ, ਬਾਬਾ ਵੀ ਰਹਿ ਸਕਦਾ।
ਸਹੀ ਗੱਲ ਆ। ਰਹਿ ਸਕਦਾ। ਅੱਜ ਬਜ਼ੁਰਗਾਂ ਦੇ ਹਾਲਤ ਤੇ ਬਾਪੂ ਜੀ, ਲਾਗੇ ਬੰਨੇ ਵਾਲਿਆਂ ਦਾ ਕੀ ਵਤੀਰਾ ਇੱਥੇ ਇਹਨਾਂ ਦਾ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੋਈ ਇਹਨਾਂ ਦਾ ਸਾਥ ਸੂਥ ਨਹੀਂ ਦਿੰਦਾ ਜੀ।
ਹਾਂਜੀ।
ਹਰ ਕੋਈ ਮੈਂ ਵੀ ਨੀਚ ਵਿਖਾਉਂਦਾ, ਤੁਹਾਨੂੰ ਪਤਾ ਅੱਜ ਕੱਲ੍ਹ ਦਾ ਜਿੱਦਾਂ ਦਾ ਮਾਹੌਲ ਚਾਲ ਹੈ।
ਹਾਂਜੀ, ਹਾਂਜੀ।
ਤੇ ਇਹਨਾਂ ਦੀ ਪਤਨੀ ਆਈ ਸੀ ਮੇਰੇ ਘਰੇ। ਹਾਂਜੀ। ਮੀਂਹ ਪੈਂਦਾ ਪਿਆ ਸੀ ਤੇ ਮੈਨੂੰ ਆਂਹਦੇ ਵੀ ਇੱਦਾਂ ਇੱਦਾਂ ਵੀ ਸਾਡੇ ਘਰੇ ਬਹੁਤ ਛੱਤ ਚੋਂਦੀ ਪਈ ਆ। ਹਾਂਜੀ। ਤੇ ਸਾਨੂੰ ਮਿੱਟੀ ਜਾਂ ਤਰਪਾਲ ਦਾ ਕੋਈ ਜੁਗਾੜ ਕਰ ਦਿਓ। ਹਾਂਜੀ। ਮੈਂ ਕਿਹਾ ਕੋਈ ਚੱਕਰ ਨਹੀਂ, ਮੈਂ ਵਾਹਿਗੁਰੂ ਕਰੂਗਾ ਤੁਹਾਡਾ ਲੈਂਟਰ ਹੀ ਪੈ ਜਾਊਗਾ। ਹਾਂਜੀ। ਮੈਂ ਬਾਬਾ ਜੀ ਹੋਣਾਂ ਨੂੰ ਯਾਦ ਕੀਤਾ, ਮੈਂ ਕਿਹਾ ਬਾਬਾ ਜੀ ਇੱਦਾਂ ਦੇ ਹਾਲਾਤ ਆ ਪਿੰਡ 'ਚ ਥੋੜ੍ਹੇ ਜਿਹੇ। ਤੇ ਬਾਬਾ ਜੀ ਆਂਹਦੇ ਵੀ ਕੋਈ ਹੈ ਨਹੀਂ, ਕੋਈ ਸੁਣਵਾਈ ਨਹੀਂ ਕਰਦਾ। ਮੈਂ ਬਾਬਾ ਜੀ ਕਿਸੇ ਨੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ, ਤੇ ਮੈਂ ਕਿਹਾ ਤੁਸੀਂ ਸੁਣਵਾਈ ਕਰੋ ਉਹਨਾਂ ਦੀ, ਜੋ ਵੀ ਹੱਲ ਹੁੰਦਾ ਕੱਢੋ।
ਤੇ ਫਿਰ ਬਾਬਾ ਜੀ ਆਏ, ਫਿਰ ਤੁਹਾਨੂੰ ਉਹਨਾਂ ਫੋਨ ਕੀਤਾ।
ਚਲੋ, ਇੱਥੇ ਮੈਂ ਤੁਹਾਡੇ ਸਾਹਮਣੇ ਮੈਂ ਇੱਕ ਬਾਥਰੂਮ ਦੇ ਦਰਸ਼ਨ ਤੁਹਾਨੂੰ ਮੈਂ ਕਰਾਉਣਾ ਚਾਹੁੰਦਾ। ਮੈਂ ਅੱਗੇ ਤੁਹਾਨੂੰ ਸੈਲਫਾਂ, ਟਾਈਲਾਂ, ਮਾਰਬਲ ਲੱਗਾ ਵਿਖਾ ਤਾ ਵਾ। ਹੁਣ ਮੈਂ ਜਿਹੜੀਆਂ ਬਾਥਰੂਮ ਦੀਆਂ ਟਾਈਲਾਂ ਦੀ ਨਾ ਮੈਂ ਤੁਹਾਨੂੰ ਵਿਖਾਉਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਤੁਹਾਡੇ ਸਾਹਮਣੇ ਹੋਏਗਾ ਨਾ ਇਹ ਚੀਜ਼ਾਂ, ਤੇ ਤੁਸੀਂ ਵੇਖੋਗੇ ਕਿ ਅਸੀਂ ਵੀ ਆਪਣੇ ਘਰ ਦੇ ਵਿੱਚ ਇਹੋ ਚੀਜ਼ਾਂ ਲਵਾਈਏ ਆਪਾਂ। ਅਸੀਂ ਵੀ ਆਪਣਾ ਬਾਥਰੂਮ ਜਿਹੜਾ ਅਟੈਚ ਬਾਥਰੂਮ ਬਣਾਉਂਦੇ ਆ ਨਾ ਅਸੀਂ ਬਾਥਰੂਮਾਂ ਦੇ ਵਿੱਚ, ਆ ਜਾਓ ਇੱਕ ਮਿੰਟ। ਤੇ ਅਸੀਂ ਵੀ ਆਹ ਟਾਈਲਾਂ ਜਿਹੜੀਆਂ ਨਾ, ਟਾਈਲਾਂ ਉੱਤੇ ਛੱਤ ਕਿੱਡੀ ਸੋਹਣੀ ਪਈ, ਸੀਲਿੰਗ ਕਿੱਡੀ ਸੋਹਣੀ ਹੋਈ ਆ, ਆਹ ਸੀਲਿੰਗ ਕਿੱਡੀ ਸੋਹਣੀ ਹੋਈ ਆ, ਟਾਈਲਾਂ ਕਿੱਡੀਆਂ ਸੋਹਣੀਆਂ ਲੱਗੀਆਂ, ਥੱਲੇ ਫਰਸ਼ ਕਿੱਡਾ ਸੋਹਣਾ ਪਿਆ ਵਾ। ਇਹ ਸਾਰਾ ਸਾਡੇ ਘਰ ਦੇ ਵਿੱਚ ਵੀ ਹੋਣਾ ਚਾਹੀਦਾ, ਕਿਉਂਕਿ ਐਸੇ ਐਸੇ ਜਿਹੜੇ ਇਟਾਲੀਅਨ ਮਾਰਬਲ ਲੱਗੇ ਆ ਨਾ ਜਿਹੜੇ ਆੜੇ, ਇਹ ਇਟਾਲੀਅਨ ਮਾਰਬਲ ਸਾਨੂੰ ਨਹੀਂ ਪਤਾ ਕੀ ਨਾ ਕਿੱਥੋਂ ਮਿਲਦੇ ਆ, ਪਰ ਤੁਸੀਂ ਸਾਰੇ ਜਾਣੇ ਇਹ ਹੰਭਲਾ ਤੁਸੀਂ ਮਾਰ ਸਕਦੇ ਜੇ ਕਿ ਇਹੋ ਇਹੋ ਜਿਹੀਆਂ ਟਾਈਲਾਂ ਸਾਡੇ ਘਰ ਦੇ ਵਿੱਚ ਚਾਹੀਦੀਆਂ ਵਾ ਸਾਡੇ। ਅਸੀਂ ਆਪਣੇ ਘਰ ਦੇ ਵਿੱਚ ਇਸ ਚੀਜ਼ ਦਾ ਨਿਬੇੜਾ ਕਰਕੇ ਵੇਖੀਏ ਕਿ ਆਪਾਂ ਆਪਣੇ ਘਰ ਦੇ ਵਿੱਚ ਜੇ ਇਹੋ ਜਿਹਾ ਬਾਥਰੂਮ, ਇਹੋ ਜਿਹੀ ਰਸੋਈ, ਇਹੋ ਜਿਹੇ ਕਮਰੇ ਹੋਣਗੇ ਤੇ ਅਸੀਂ ਕਿਸ ਤਰ੍ਹਾਂ ਸਰਵਾਈਵ ਕਰਾਂਗੇ। ਸਾਰੇ ਜਾਣੇ ਆਪਣੇ ਆਪਣੇ ਉੱਤੇ ਸਾਰੇ ਜਾਣੇ ਇਸ ਚੀਜ਼ ਨੂੰ ਢੁਕਾ ਕੇ ਜ਼ਰੂਰ ਵੇਖੋ। ਆਹ ਗੇਟ ਜੇ, ਆਹ ਰਿਮੋਟ ਨਾਲ ਖੁੱਲ੍ਹਦਾ ਗੇਟ ਜੇ। ਆਹ ਇੱਥੋਂ ਅੰਦਰਲੇ ਪਾਸੇ ਮੋਬਾਈਲ ਦੇ ਉੱਤੇ ਵਿੱਚ ਐਪ ਵਾ, ਐਪ ਦੇ ਉੱਤੇ ਬਟਨ ਨੱਪਦੇ ਆ ਤੇ ਆਹ ਗੇਟ ਜਿਹੜਾ ਵਾ ਐਂ ਖੁੱਲ੍ਹ ਕੇ ਇੱਧਰ ਨੂੰ ਹੋ ਜਾਂਦਾ। ਫੇਰ ਜਦੋਂ ਕੀ ਨਾਂ ਦਾ ਐਪ ਦੇ ਉੱਤੇ ਬਟਨ ਨੱਪਦੇ ਆ ਨਾ, ਫੇਰ ਇਹ ਗੇਟ ਜਿਹੜਾ ਉਹ ਗੇਟ ਲੱਗ ਜਾਂਦਾ ਜਿਹੜਾ। ਆਹ ਵੇਖ ਲਓ ਗੇਟ, ਐਡਾ ਐਡਾ ਵਧੀਆ ਗੇਟ ਮਿਲਣਾ ਜਿਹੜਾ ਐਲੂਮੀਨੀਅਮ ਦਾ ਗੇਟ ਹੈ ਨਾ। ਇਹ ਤਾਂ ਤੁਹਾਨੂੰ ਮੈਂ ਵਿਖਾ ਰਿਹਾ ਵਾਂ ਕਿ ਸਾਨੂੰ ਸਾਰੇ ਜਣਿਆਂ ਨੂੰ ਸ਼ਰਮ ਆਵੇ। ਵਿੱਚੇ ਮੈਂ ਆਪਣੇ ਆਪ ਨੂੰ ਕਹਿ ਰਿਹਾ ਕਿ ਸਾਨੂੰ ਸਾਰੇ ਜਣਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜੇ ਲਾਗਾ ਬੰਨਾ ਕੋਈ ਮੁਤਾੜਾ ਵਾ ਨਾ, ਉਹਦੀ ਜਿਹੜੀ ਆ ਬਾਂਹ ਫੜਨੀ ਲਾਗੇ ਬੰਨੇ ਵਾਲੇ ਦੀ ਕੰਮ ਹੁੰਦਾ, ਪਿੰਡ ਦੇ ਸਰਪੰਚ ਦਾ ਕੰਮ ਹੁੰਦਾ, ਪਿੰਡ ਦੇ ਕੌਂਸਲਰ ਦਾ ਕੰਮ ਹੁੰਦਾ, ਪਿੰਡ ਦੇ MLA ਦਾ ਕੰਮ ਹੁੰਦਾ। ਤੇ ਐਸੇ ਐਸੇ ਜਿਹੜੇ ਪਰਿਵਾਰ ਕਿਉਂ ਨਹੀਂ ਵਿਖਦੇ? ਹਾਂਜੀ, ਬਾਪੂ ਜੀ ਕਿਸ ਤਰ੍ਹਾਂ ਬੈਠੇ ਆ, ਜਿਸ ਤਰ੍ਹਾਂ ਆਲੇ ਦੇ ਵਿੱਚ ਬੈਠੇ ਹੁੰਦੇ ਨਾ, ਆਲੇ ਦੇ ਵਿੱਚ, ਹੈ ਨਾ, ਆਲੇ ਦੇ ਵਿੱਚ ਕਿ ਬੱਚੇ ਬੈਠੇ ਹੁੰਦੇ ਆ, ਹੈ ਨਾ, ਇਸ ਤਰੀਕੇ ਨਾਲ ਅੰਦਰੋਂ ਵੇਖ ਰਹੇ ਆ। ਬਾਪੂ ਜੀ, ਉੱਠਿਆ ਨਹੀਂ ਜਾਂਦਾ?
ਹਾਂਜੀ, ਉੱਠਦਾ ਵਾਂ।
ਹਾਂ, ਉੱਠਿਆ ਨਹੀਂ ਜਾਂਦਾ? ਹੈਂ? ਇਹ ਤੁਹਾਡਾ ਨਾਂ ਹਰਪਾਲ ਸਿੰਘ ਹੈ?
ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਇਹ ਮੈਨੂੰ ਘਰ ਬਣਾ ਦਿਓ। ਧੰਨਵਾਦ, ਬਹੁਤ ਸ਼ੁਕਰ ਤੁਹਾਡਾ, ਤੁਹਾਡਾ ਬਹੁਤ ਸ਼ੁਕਰ ਪ੍ਰਭੂ ਜੀ, ਬਹੁਤ ਸ਼ੁਕਰ ਤੁਹਾਡਾ ਰੱਬ ਜੀ। ਹੇ ਖਾਲਸਾ ਜੀ, ਮੈਂ ਤੁਹਾਨੂੰ ਜਿੰਨਾ ਚਿਰ ਜੀਊਂਗਾ ਯਾਦ ਰੱਖੂੰਗਾ ਵੀ ਠੀਕ ਮੇਰੇ ਕੋਲ ਵੀ ਭਗਤ ਆਏ। ਧੰਨਵਾਦ। ਇਹ ਮੈਨੂੰ, ਮੈਂ ਬਹੁਤ ਕਮਜ਼ੋਰ ਹਾਂ ਮਹਾਰਾਜ, ਬਹੁਤ ਕਮਜ਼ੋਰ ਹਾਂ। ਮੇਰੀ ਕਮਜ਼ੋਰੀ ਦਾ ਕੋਈ ਮਸਲਾ ਨਹੀਂ ਕਰ ਸਕਦਾ, ਨਹੀਂ ਹੁੰਦਾ ਵੀ ਨਹੀਂ ਆ। ਵੇਖੋ, ਇਹ ਤੁਹਾਡੀ ਮੌਜ ਆ, ਤੁਹਾਡੀ ਮੌਜ ਆ ਮਹਾਰਾਜ, ਤੁਹਾਡੀ ਮੌਜ ਆ, ਤੁਹਾਡੀ ਮੌਜ ਆ ਮਹਾਰਾਜ, ਤੁਹਾਡੀ ਮੌਜ ਆ। ਮੈਂ ਤੇ ਬਹੁਤ ਗਰੀਬ ਬੰਦਾ ਵਾਂ, ਬਹੁਤ ਗਰੀਬ ਬੰਦਾ ਵਾਂ ਮੈਂ, ਕਾਸੇ ਜੋਗਾ ਨਹੀਂ ਆਂ। ਬਿਮਾਰ ਰਹਿਨਾ ਵਾਂ ਗਾ, ਨਾਲ ਦਵਾਈ ਦਾਰੂ ਵੀ ਕਰਦਾ ਵਾਂ ਗਾ, ਨਾਲ ਉਹ ਕਰਮਾਂ ਵਾਲੀ ਘਰ ਦੀ ਜਿਹੜੀ ਹੈ ਕਿ ਉਹ ਕਾਰਖਾਨੇ ਜਾਂਦੀ ਆ, ਉਹਦੇ ਵਿੱਚੋਂ ਹੀ ਘਰ ਦਾ ਸਰਕਲ ਚਲਾਉਂਦੇ ਆਂ, ਉਹਦੇ ਵਿੱਚੋਂ ਹੀ ਘਰ ਦਾ ਅਸੀਂ ਉਹ ਦਵਾਈ ਦਾਰੂ ਚਲਾਉਂਦੇ ਆਂ। ਬਾਕੀ ਮੈਂ ਬਿਮਾਰ ਰਹਿਨਾ, ਸਾਡਾ ਕੋਈ ਸਹਾਰਾ ਨਹੀਂ ਮਹਾਰਾਜ, ਕੋਈ ਸਹਾਰਾ ਨਹੀਂ ਗਾ। ਸਾਡਾ ਸਹਾਰਾ ਬਣੋ, ਸਾਡਾ ਸਹਾਰਾ ਬਣੋ ਰੱਬ ਜੀ, ਸਾਡਾ ਸਹਾਰਾ ਬਣੋ, ਸਹਾਰਾ ਬਣੋ ਖਾਲਸਾ ਜੀ, ਸਹਾਰਾ ਬਣੋ। ਸਾਨੂੰ ਵੀ ਕਿਤੇ ਤਾਂ ਆਹ ਆਸ ਹੋਵੇ ਜੀਵਨ ਦੀ, ਅਸੀਂ ਵੀ ਕਿਤੇ ਜੀਏ। ਇਸ ਤਰ੍ਹਾਂ ਤੇ ਅਸੀਂ ਮਰ ਜਾਂਗੇ ਛੇਤੀ। ਧੰਨਵਾਦ ਤੇਰਾ, ਸ਼ੁਕਰ, ਕਿਉਂਕਿ ਸਾਨੂੰ ਵੀ ਪਤਾ ਹੋਊਗਾ ਵੀ ਸਾਡਾ ਕੋਈ ਮਾਂ ਪਿਓ ਹੈਗਾ ਵਾ, ਸਾਨੂੰ ਵੀ ਕੋਈ ਚਲਾਉਣ ਵਾਲਾ ਹੈਗਾ ਵਾ, ਸਾਨੂੰ ਵੀ ਸਹਾਰਾ ਹੋ ਜਾਊਗਾ। ਧੰਨਵਾਦ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਅਸੀਂ ਤੇ ਹੋਰ ਅਰਦਾਸ ਕਰਾਂਗੇ। ਤੁਸੀਂ ਰੋਵੋ ਨਾ ਬਾਪੂ ਜੀ।
ਧੰਨਵਾਦ।
ਮੈਂ ਇਹਦੇ ਵਿੱਚ, ਹਾਂਜੀ, ਹਾਂਜੀ।
ਮੈਂ ਬੱਚਿਓ, ਤੁਹਾਡੇ ਸਿਰ ਤੇ ਹੀ ਜੀਣਾ, ਤੁਹਾਡੇ ਸਿਰ ਤੇ ਹੀ ਜੀਵਾਂਗਾ, ਜਿੰਨਾ ਚਿਰ ਜੀਵਾਂਗਾ ਤੁਹਾਡੇ ਨਾਲ, ਤੁਹਾਡੇ ਸਿਰ ਤੇ ਹੀ।
ਮੇਰੇ ਕੋਲ ਸ਼ਬਦ ਨਹੀਂ ਹੈਗੇ, ਮੈਂ ਤੁਹਾਡੇ ਸਾਹਮਣੇ ਕੀ ਬਿਆਨ ਕਰਾਂ। ਮੇਰੇ ਕੋਲ ਬਿਲਕੁਲ ਵੀ ਸ਼ਬਦ ਨਹੀਂ ਹੈਗੇ। ਬਾਪੂ ਜੀ ਨੇ ਜੋ ਮੈਂ ਕਹਿਣਾ, ਬਾਪੂ ਜੀ ਨੇ ਆਪਣੇ ਮੂੰਹੋਂ ਕਿਹਾ। ਰੋ ਕੇ ਕੋਈ ਬਾਪ ਆਪਣੇ ਬੱਚਿਆਂ ਦੇ ਅਗਾੜੀ ਗੁਹਾਰ ਲਾਏ ਨਾ, ਉਹ ਬੱਚਿਆਂ ਨੂੰ ਉਹਨਾਂ ਦਾ ਇਸ਼ਾਰਾ ਮਾਤਰ ਉਹਨਾਂ ਦੀ ਜਿਹੜੀ ਗੁਹਾਰ ਹੈ ਨਾ, ਸਮਝ ਲੈਣੀ ਚਾਹੀਦੀ ਹੈ। ਇਸ਼ਾਰਾ ਕਰਨ ਤੇ ਅਗਲੇ ਪਾਸੇ ਬੱਚੇ ਆਪਣੇ ਮਾਂ ਬਾਪ ਦੇ ਲਈ ਅੱਗੇ ਪਿੱਛੇ ਤੁਰੇ ਫਿਰਨ। ਇਸੇ ਕਰਕੇ ਤੁਹਾਡੇ ਅਗਾੜੀ ਹੱਥ ਬੰਨ੍ਹ ਕੇ ਬੇਨਤੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅਗਲੀ ਵੀਡੀਓ ਦੇ ਨਾਲ ਅਗਲੇ ਕੇਸ ਦੇ ਵਿੱਚ ਤੁਹਾਡੇ ਨਾਲ ਫਿਰ ਸਾਹਮਣੇ ਆਵਾਂਗੇ ਤੁਹਾਡੇ ਅਗਲੇ ਕੇਸ ਦੇ ਵਿੱਚ। ਸ਼ਾਇਦ ਇਹੋ ਹੀ ਹੋ ਜੇ ਕਿ ਸ਼ਾਇਦ ਇਹਨਾਂ ਦੇ ਜਿਹੜਾ ਕਮਰਾ ਪੈ ਜੇ, ਲੈਂਟਰ ਪੈ ਜੇ, ਬਾਥਰੂਮ ਬਣ ਜੇ, ਰਸੋਈ ਬਣ ਜੇ, ਉਹਦੇ ਵਿੱਚ ਸ਼ਾਇਦ ਤੁਹਾਡੇ ਕੋਲ ਅਗਲੀ ਵੀਡੀਓ ਦੇ ਵਿੱਚ ਆ ਜਾਈਏ ਤੁਹਾਡੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਫਿਰ ਕੋਈ ਚਾਹ ਪਾਣੀ।
ਓਏ ਹੋਏ ਹੋਏ। ਹਾਏ, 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 ਹਾਏ। ਚਾਹ ਪਾਣੀ ਤੁਹਾਡੀ ਛਕਣ ਦੇ ਬਾਪਾ ਪਾਤਸ਼ਾਹ ਅੱਗੇ, ਤੁਹਾਡੀ ਛਕਣ ਦੇ ਅਸੀਂ। ਤੁਹਾਡੇ ਆਹ ਜਿਹੜੇ ਪੈਰ ਵਾ ਨਾ, ਇਹਨਾਂ ਪੈਰਾਂ ਪਿੱਛੇ ਸਾਨੂੰ ਮਿਲਦਾ ਸਭ ਕੁਛ।
ਕੋਈ ਠੰਡਾ ਠੁੰਡਾ ਮੰਗਾ।
ਨਹੀਂ, ਨਹੀਂ, ਨਹੀਂ। ਆਹ ਸਾਡੀ ਭੇਟਾ ਪ੍ਰਵਾਨ ਕਰਿਓ ਤੇ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੇਵਾ ਵੀਰ ਵੱਲੋਂ ਹੈ, ਵੀਰ ਵੱਲੋਂ ਸੇਵਾ ਥੋੜ੍ਹੀ ਜਿਹੀ ਹੈ ਕਿ ਕਿਉਂਕਿ ਸ਼ੁਰੂਆਤ ਕੀਤੀ ਹੈ ਨਾ ਬਾਪੂ ਜੀ, ਸ਼ੁਰੂਆਤ ਅਸੀਂ ਕਰ ਗਏ ਆਂ, ਦੂਜੀ ਸੇਵਾ ਆ ਗਈ ਤੁਹਾਡੇ ਕੋਲ। ਹੈਂ, ਤੁਹਾਡੀ ਸੇਵਾ ਆ ਗਈ ਜੇ।
ਏਦਾਂ ਹੋਣੀ ਐ,
ਏਦਾਂ ਹੀ ਹੋਣੀ।
ਇੰਨੇ ਰੱਬੀ ਰੂਹ ਆ ਨਾ ਬਾਬਾ ਜੀ।
ਨਹੀਂ, ਨਹੀਂ, ਇਸ ਤਰ੍ਹਾਂ ਨਾ ਕਹੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਰੱਬ ਜੀ, ਕੋਈ ਗੱਲ ਨਹੀਂ।
ਕਿਆ ਬਾਤ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲਵਾ ਦੇਣੇ ਟਾਂਕਾ।
ਇਹਨੂੰ ਟਾਂਕਾ ਲਵਾਉਣਾ ਜੀ ਇਹਨੂੰ। ਬਾਪੂ ਜੀ, ਇੱਕ ਮੈਂ ਗੱਲ ਪੁੱਛਦਾ ਨਾ, ਇੱਕ ਮੈਂ ਅਕਸਰ ਗੱਲ ਪੁੱਛਦਾ ਨਾ।
ਜੀ।
ਪੁੱਤ ਮੰਦਬੁੱਧੀ ਚਲਾ ਗਿਆ ਸੰਸਾਰ ਤੋਂ, ਦੋ ਪੁੱਤ ਚਲੇ ਗਏ।
ਜੀ।
ਘਰ ਦੇ ਵਿੱਚ ਗਰੀਬੀ ਆ।
ਜੀ।
ਘਰ ਦੇ ਵਿੱਚ ਲੈਂਟਰ ਨਹੀਂ ਪਿਆ ਤੇ ਛੱਤਾਂ ਚੋਂਦੀਆਂ ਨੇ।
ਜੀ।
ਕੋਈ ਰੱਬ ਨਾਲ ਸ਼ਿਕਵਾ ਹੈਗਾ?
ਨਹੀਂ, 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 ਉਹਦੇ ਪਿਆਰ ਨਾਲ ਚੱਲਦੇ ਆ।
ਰੱਬ ਨਾਲ ਕੋਈ ਗੁੱਸਾ ਹੈਗਾ?
ਨਹੀਂ ਜੀ, ਉਹਦੇ ਪਿਆਰ ਨਾਲ ਚੱਲਦੇ ਆ।
ਹਾਏ ਹਾਏ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਛਾ, ਉਹਦੇ ਰੱਬ ਨਾਲ ਕੋਈ ਗਿਲਾ ਨਹੀਂ?
ਨਹੀਂ, ਉਹਦੇ ਪਿਆਰ ਨਾਲ ਚੱਲਦੇ।
ਰੱਬ ਨਾਲ ਲਾਂਭਾ ਨਹੀਂ?
ਨਹੀਂ, ਉਹਦੇ ਨਾਲ ਪਿਆਰ ਨਾਲ।
ਤੂੰ ਮੈਨੂੰ ਇੰਨਾ ਦੁੱਖ ਦਿੱਤਾ, ਤੂੰ ਮੈਨੂੰ ਕੀ ਨਾਂ ਦਾ ਛੱਤ ਜਿਹੜੀ ਚੋਂਦੀ ਦਿੱਤੀ, ਤੂੰ ਮੈਨੂੰ ਟੁੱਟੇ ਮੰਜੇ ਤੇ, ਮੇਰੇ ਪੁੱਤ ਜਿਹੜੇ ਜਵਾਨ ਤੂੰ ਮੇਰੇ ਪੁੱਤ ਖੋਹ ਲਏ ਤੇ ਐਸ ਵੇਲੇ ਮੈਂ ਮੰਜੇ ਦੇ ਉੱਤੇ ਬੈਠਾ ਵਾਂ ਤੇ ਕੋਈ ਕਮਾਈ ਦਾ ਸਾਧਨ ਨਹੀਂ।
ਮੈਂ ਬਾਬਾ ਜੀ, ਮੈਂ ਉਹ ਰੱਬ ਨੂੰ ਦੋਸ਼ ਨਹੀਂ ਦਿੱਤਾ। ਹਾਏ ਹਾਏ। ਮੈਂ ਕਿਹਾ ਵੀ ਜੋ ਵੀ ਤੂੰ ਕੀਤਾ ਨਾ, ਸੋਹਣਾ ਕੀਤਾ, ਵਧੀਆ ਕੀਤਾ, ਵਧੀਆ ਕੀਤਾ। ਤੂੰ ਮੇਰੇ ਵਾਸਤੇ ਕੋਈ ਮਾੜਾ ਨਹੀਂ ਕੀਤਾ। ਜੋ ਤੇਰੀ ਹਜ਼ੂਰੀ 'ਚ ਹੋਇਆ, ਚੰਗਾ ਹੋਇਆ। ਕੋਈ ਗੱਲ ਨਹੀਂ, ਮੈਂ ਉਹਨੂੰ ਦੋਸ਼ ਨਹੀਂ ਦਿੱਤਾ, ਮੈਂ ਉਹਨੂੰ ਦੋਸ਼ ਨਹੀਂ ਦਿੱਤਾ।
ਧੰਨਵਾਦ ਜੀ। ਚੰਗਾ ਬਜ਼ੁਰਗੋ।
ਚੰਗਾ ਜੀ।
ਰਾਜੀ ਰਹੋ।
ਚੰਗਾ ਜੀ।
ਰਾਜੀ।
ਮੈਂ ਇੱਥੇ ਹੀ ਆਂ, ਮੈਂ ਆਉਂਦਾ ਰਿਹਾ ਕਰੂੰਗਾ, ਠੀਕ ਹੈ? ਮੈਂ ਬਾਪੂ ਨੂੰ ਵੀ ਲੈ ਕੇ ਆਊਂਗਾ।
ਆਹ ਮੰਜਾ ਕਰਾਉਣਾ ਜੀ।
ਹਾਂਜੀ, ਬਿਲਕੁਲ।
ਠੀਕ ਹੈ ਨਾ, ਇੱਥੇ ਲੱਗ ਕੇ ਡਿਊਟੀ ਲਾ ਦਿਓ।
ਮੈਂ ਕਹਿ ਦਿੰਦਾ। ਅੰਗਰੇਜ਼।
ਚੰਗਾ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।